ਦੋਸਤੋ, ਅੱਜ ਮੈਂ ਗੱਲ ਕਰ ਰਿਹਾ ਹਾਂ ਆਲ ਇੰਡੀਆ ਰੇਡੀਓ ਤੇ ਦੂਰਦਰਸ਼ਨ ਦੀ। ਆਲ ਇੰਡੀਆ ਰੇਡੀਓ ਤੇ ਦੂਰਦਰਸ਼ਨ ਕਿਸੇ ਵੇਲੇ ਲੋਕਾਂ ਵਿੱਚ ਇੰਨਾ ਜ਼ਿਆਦਾ ਹਰਮਨ ਪਿਆਰਾ ਹੁੰਦਾ ਸੀ ਕਿ ਕੋਈ ਵੀ ਇਨਸਾਨ, ਕੋਈ ਵੀ ਆਦਮੀ, ਕੋਈ ਵੀ ਬੱਚਾ ਰੇਡੀਓ ਜਾਂ ਦੂਰਦਰਸ਼ਨ ਦੇਖਣ ਤੋਂ, ਰੇਡੀਓ ਸੁਣਨ ਤੋਂ ਨਹੀਂ ਰਹਿੰਦਾ ਸੀ। ਔਰ ਦੂਰਦਰਸ਼ਨ ਦੇ ਤਾਂ ਕੁਝ ਦਿਨ ਅਜਿਹੇ ਵੀ ਰਹੇ ਨੇ, ਕੁਝ ਸਮਾਂ ਐਸਾ ਵੀ ਰਿਹਾ ਹੈ ਕਿ ਜਦੋਂ ਇਸ ਨੇ ਆਪਣੀ ਸਰਦਾਰੀ ਜਿਹੜੀ ਹੈ ਉਹ ਕਾਇਮ ਰੱਖ ਕੇ ਦੁਨੀਆ ਨੂੰ ਜਾਂ ਦੇਸ਼ ਨੂੰ ਦਿਖਾ ਦਿੱਤਾ ਸੀ। ਖਾਸ ਤੌਰ ਤੇ ਉਹਨਾਂ ਦਿਨਾਂ ਵਿੱਚ ਜਦ ਮਹਾਭਾਰਤ ਤੇ ਰਮਾਇਣ ਇਸ ਤੇ ਟੈਲੀਕਾਸਟ ਕੀਤਾ ਜਾਂਦਾ ਸੀ, ਤਾਂ ਜਿਹੜੀਆਂ ਸੜਕਾਂ ਏ, ਇਹ ਬਿਲਕੁਲ ਆਪਣੀਆਂ ਸਾਫ਼ ਨਜ਼ਰ ਆਉਂਦੀਆਂ ਸੀ, ਸਾਰੀ ਟ੍ਰੈਫਿਕ ਰੁਕ ਜਾਂਦੀ ਸੀ ਔਰ ਲੋਕ ਜਦ ਤੱਕ ਉਹ ਐਪੀਸੋਡ ਦੇਖ ਨਹੀਂ ਸੀ ਲੈਂਦੇ ਤਾਂ ਅੱਗੇ ਨਹੀਂ ਸੀ ਚੱਲਦੇ। ਇਸ ਤੋਂ ਇਲਾਵਾ ਇਹਨਾਂ ਦੇ ਹੋਰ ਵੀ ਬੜੇ ਵਧੀਆ ਵਧੀਆ ਪ੍ਰੋਗਰਾਮ ਜਿਹੜੇ ਆ, ਉਹ ਲੋਕਾਂ ਨੇ ਪਸੰਦ ਕੀਤੇ, ਚਾਹੇ ਉਹ ਫਿਲਮ ਤੇ ਆਧਾਰਿਤ ਸਨ, ਚਾਹੇ ਕਹਾਣੀਆਂ ਤੇ ਆਧਾਰਿਤ ਸਨ, ਜਾਂ ਕਿਸੇ ਵੇਲੇ ਇਹਨਾਂ ਦੀਆਂ ਜਿਹੜੀਆਂ ਕ੍ਰੈਡੀਬਲ ਕਹਿ ਲਓ ਤੁਸੀਂ, ਜਿਨ੍ਹਾਂ ਤੇ ਵਿਸ਼ਵਾਸ ਕੀਤਾ ਜਾਂਦਾ ਹੈ, ਉਹ ਖਬਰਾਂ ਸਨ, ਉਹ ਵੀ ਬਹੁਤ ਜ਼ਿਆਦਾ ਸੁਣੀਆਂ ਜਾਂਦੀਆਂ ਸਨ। ਇਸੇ ਤਰ੍ਹਾਂ ਹੀ ਆਲ ਇੰਡੀਆ ਰੇਡੀਓ ਦਾ ਹੈ, ਉਹਦਾ ਬਿਨਾਕਾ ਗੀਤਮਾਲਾ, ਉਹਦੀ ਵਿਵਿਧ ਭਾਰਤੀ ਦੇ ਜਿਹੜੇ ਪ੍ਰੋਗਰਾਮ ਹੈ, ਜਾਂ ਜੇ ਤੁਸੀਂ ਲੋਕਲ ਇੱਥੋਂ ਜਲੰਧਰ ਦੀ ਗੱਲ ਕਰੋ ਤਾਂ ਜਿਹੜਾ ਇਹ ਖੇਤੀਬਾੜੀ ਪ੍ਰੋਗਰਾਮ ਹੈ, ਉਹ ਠੰਡੂ ਰਾਮ ਔਰ ਭਾਈਆ ਜੀ, ਇਹ ਜਿਹੜੇ ਕਰੈਕਟਰ ਸੀਗੇ ਇੰਨੇ ਜ਼ਬਰਦਸਤ ਹੁੰਦੇ ਸੀ ਕਿ ਇਹਨਾਂ ਦਾ ਨਾ ਕੇਵਲ ਦੇਸ਼ ਵਿੱਚ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਇਹਨਾਂ ਨੂੰ ਸੁਣਿਆ ਜਾਂਦਾ ਸੀ। ਪਰ ਦੇਖਦਿਆਂ ਹੀ ਦੇਖਦਿਆਂ ਇਸ ਦੀ ਹਾਲਤ ਜਿਹੜੀ ਹੈ ਦਿਨ ਬ ਦਿਨ ਪਤਲੀ ਹੁੰਦੀ ਜਾ ਰਹੀ ਹੈ। ਪਹਿਲਾਂ ਨਾਲੋਂ ਵੀ ਹੁਣ ਕਾਫੀ ਪਤਲੀ ਹੋ ਗਈ ਹੈ ਔਰ ਹਾਲਤ ਜਿਹੜੀ ਹੈ ਖਸਤਾ ਹੈ। ਅਜਿਹਾ ਹੋਣ ਦਾ ਕੋਈ ਕਾਰਨ ਸਾਨੂੰ ਸਾਫ਼ ਸਪਸ਼ਟ ਨਜ਼ਰ ਨਹੀਂ ਆਉਂਦਾ, ਪਰ ਹਾਂ, ਇੱਕ ਗੱਲ ਜ਼ਰੂਰ ਹੈ ਕਿ ਹੁਣ ਜਦੋਂ ਤੁਸੀਂ ਕਿਤੇ ਵੀ ਇਹਦੇ ਦਫ਼ਤਰ ਜਾਓ ਤਾਂ ਤੁਹਾਨੂੰ ਜਿਹੜਾ ਉੱਥੇ ਸਟਾਫ ਹੈ ਉਹ ਬਹੁਤ ਘੱਟ ਮਿਲਦਾ ਹੈ। ਘੱਟ ਸਟਾਫ ਕਾਫੀ ਹੋ ਗਿਆ ਹੈ ਔਰ ਇਹ ਚਿਰਾਂ ਤੋਂ ਇਹਦੀ ਸਟਾਫ ਦੀ ਜਿਹੜੀ ਪੂਰਤੀ ਹੈ ਉਹ ਨਹੀਂ ਹੋਈ। ਹੁਣ ਇਸ ਵੇਲੇ ਜਿਹੜੀਆਂ ਆਲ ਇੰਡੀਆ ਲੈਵਲ ਤੇ 45,791 ਨੌਕਰੀਆਂ ਜਿਹੜੀਆਂ ਇਹ ਦੋਵਾਂ ਆਲ ਇੰਡੀਆ ਰੇਡੀਓ ਤੇ ਦੂਰਦਰਸ਼ਨ ਦੇ ਵਿੱਚ ਜਿਹੜੀਆਂ ਉਹ ਸੈਂਕਸ਼ਨਡ ਨੇ, ਯਾਨੀ ਕਿ ਇੰਨੀਆਂ ਨੌਕਰੀਆਂ, ਇੰਨੇ ਇਨਸਾਨ, ਇੰਨੇ ਬੰਦੇ, ਇੰਨੇ ਮੁਲਾਜ਼ਮ ਹੋ ਸਕਦੇ ਨੇ, ਪਰ ਉਹਨਾਂ ਵਿੱਚੋਂ ਇਸ ਵੇਲੇ ਜਿੰਨੇ ਹਨ, ਜੋ ਹਨ, ਉਹ ਹਨ 16,219 ਜੋ ਪੇਰੋਲ ਤੇ ਨੇ।
ਸੋ ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ। ਲੇਕਿਨ ਜੇ ਇੱਕ ਹੋਰ ਤੁਹਾਨੂੰ ਵੇਰਵਾ ਹੋਰ ਦੇ ਦੇਵਾਂ ਤਾਂ ਇਹ ਹੈ ਕਿ ਇਸ ਵੇਲੇ 29,572 ਅਸਾਮੀਆਂ ਜਿਹੜੀਆਂ ਉਹ ਇਹਨਾਂ ਦੋਨਾਂ ਸੰਸਥਾਵਾਂ ਵਿੱਚ ਖਾਲੀ ਪਈਆਂ ਨੇ। ਸੋ ਤੁਸੀਂ ਬਿਲਕੁਲ ਸਪਸ਼ਟ ਅੰਦਾਜ਼ਾ ਹੁਣ ਲਗਾ ਸਕਦੇ ਹੋ ਕਿ ਇਹ ਜਿਹੜੀ ਖਸਤਾ ਹਾਲਤ ਹੈ, ਇਹ ਹਾਲਤ ਪਤਲੀ ਹੈ, ਇਹ ਕਿਉਂ ਹੋ ਰਹੀ ਹੈ? ਕਿਉਂਕਿ ਜਿੱਥੇ ਸਟਾਫ ਹੀ ਨਹੀਂ ਹੋਏਗਾ, ਉੱਥੇ ਕੰਮ ਕੀ ਹੋਏਗਾ? ਇਹ ਤੇ ਸਾਰਿਆਂ ਨੂੰ ਪਤਾ ਹੀ ਹੈ। ਪਰ ਇਸ ਨੂੰ ਸੁਧਾਰ ਕੇ, ਇਹਨਾਂ ਅਸਾਮੀਆਂ ਨੂੰ ਭਰ ਕੇ ਇਸ ਦੀ ਹਾਲਤ ਜਿਹੜੀ ਹੈ ਉਹ ਚੰਗੀ ਕੀਤੀ ਜਾ ਸਕਦੀ ਹੈ। ਇਹ ਜਿਹੜਾ ਡਾਟਾ ਅੰਕੜਾ ਮੈਂ ਤੁਹਾਨੂੰ ਦਿੱਤਾ ਹੈ, ਇਹ ਮੰਤਰਾਲਾ ਨੇ, ਜਿਹੜੀ ਸੂਚਨਾ ਤੇ ਪ੍ਰਸਾਰਣ ਮੰਤਰਾਲਾ ਹੈ, ਉਸਨੇ ਆਪਣੀ ਸਟੈਂਡਿੰਗ ਕਮੇਟੀ ਨੂੰ ਇੱਕ ਕਮੇਟੀ ਦੀ ਮੀਟਿੰਗ ਦੇ ਦੌਰਾਨ ਇਹ ਜਿਹੜਾ ਅੰਕੜਾ ਹੈ ਉਹ ਦਿੱਤਾ ਹੈ। ਮੈਂ ਉਸ ਦੇ ਬੇਸ ਤੇ ਇਹ ਗੱਲ ਕਹਿ ਰਿਹਾ। ਓਵਰਆਲ ਕਹੀਏ ਤਾਂ ਆਪਾਂ ਕਹਿ ਸਕਦੇ ਹਾਂ ਕਿ ਦੋਨਾਂ ਸੰਸਥਾਵਾਂ ਦੇ ਵਿੱਚ 65% ਖਾਲੀ ਥਾਵਾਂ ਜਿਹੜੀਆਂ ਉਹ ਪਈਆਂ ਨੇ, ਤਾਂ ਹਾਲਤ ਜਿਹੜੀ ਖਸਤਾ ਹੋਣੀ ਉਹ ਲਾਜ਼ਮੀ ਹੈ। ਮੰਤਰਾਲਾ ਦੀ ਇਹ ਸਟੈਂਡਿੰਗ ਕਮੇਟੀ ਭਾਰਤੀ ਜਨਤਾ ਪਾਰਟੀ ਦੇ ਸੰਸਦ ਮੈਂਬਰ ਨਿਸ਼ੀਕਾਂਤ ਦੂਬੇ ਦੀ ਅਗਵਾਈ ਵਿੱਚ ਬਣਾਈ ਗਈ ਸੀ, ਜਿਸ ਨੂੰ ਇਹ ਸਾਰੀ ਜਾਣਕਾਰੀ ਮੰਤਰਾਲਾ ਨੇ ਦਿੱਤੀ ਹੈ। ਉਹਨਾਂ ਨੇ ਪੈਨਲ ਨੂੰ ਦੱਸਿਆ ਹੈ ਕਿ ਇਸ ਵੇਲੇ 19,405 ਲੋਕ ਆਲ ਇੰਡੀਆ ਰੇਡੀਓ ਤੇ ਦੂਰਦਰਸ਼ਨ ਵਿੱਚ ਕੰਮ ਕਰ ਰਹੇ ਨੇ, ਜਦ ਕਿ ਕੋਈ 45,791 ਜਿਹੜੀ ਇਸ ਦੀ ਸੈਂਕਸ਼ਨਡ ਸਟਰੈਂਥ ਹੈ। ਇਹ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ, ਮੈਂ ਦੁਬਾਰਾ ਇਸ ਕਰਕੇ ਰਿਪੀਟ ਕਰ ਰਿਹਾ ਹਾਂ ਕਿ ਇਸ ਦੀ ਬਹੁਤ ਲੋੜ ਹੈ ਕਿ ਇਹ ਜਿਹੜੀ ਜਾਣਕਾਰੀ ਹੈ ਕਿਸੇ ਐਸੇ ਥਾਂ ਤੇ ਪਹੁੰਚੇ ਜਿੱਥੋਂ ਇਹਨਾਂ ਤੇ ਐਕਸ਼ਨ ਹੋ ਸਕੇ। ਪ੍ਰਸਾਰ ਭਾਰਤੀ ਦੇ CEO ਨੇ ਦੱਸਿਆ ਹੈ ਕਿ ਇਹ ਜਦ ਪ੍ਰਸਾਰ ਭਾਰਤੀ 1997 ਦੇ ਵਿੱਚ ਬਣਾਇਆ ਗਿਆ ਤਾਂ ਉਸ ਵੇਲੇ ਤਾਂ ਦੋਨਾਂ ਸੰਸਥਾਵਾਂ ਦੇ ਵਿੱਚ ਫੁੱਲ ਸਟਰੈਂਥ ਸੀ ਤੇ 40,000, 45,000 ਤੋਂ ਵੱਧ ਲੋਕ ਕੰਮ ਕਰ ਰਹੇ ਸਨ। ਪਰ ਜਿਉਂ-ਜਿਉਂ ਸਮਾਂ ਬੀਤਦਾ ਗਿਆ ਤਾਂ ਲੋਕ ਰਿਟਾਇਰ ਹੁੰਦੇ ਗਏ ਤੇ ਨਵੀਂ ਭਰਤੀ ਨਹੀਂ ਹੋਈ, ਜਿਸ ਕਰਕੇ ਇਹ ਜਿਹੜੀ ਸ਼ਾਰਟੇਜ ਹੈ ਇਹ ਅੱਜ ਤੱਕ ਚੱਲ ਰਹੀ ਹੈ। ਉਹਨਾਂ ਨੇ ਬੇਸ਼ੱਕ ਇਹ ਵੀ ਦੱਸਿਆ ਹੈ ਕਿ ਇੱਕ ਵਾਰ ਕੋਸ਼ਿਸ਼ ਕੀਤੀ ਗਈ ਕਿ ਇਹ ਜਿਹੜੀ ਭਰਤੀ ਹੈ ਦੁਬਾਰਾ ਸ਼ੁਰੂ ਕੀਤੀ ਜਾਏ, ਪਰ 2020 ਦੇ ਵਿੱਚ ਫਿਰ ਕਰੋਨਾ ਆਉਣ ਦੇ ਨਾਲ ਇਹ ਜਿਹੜੀ ਭਰਤੀ ਕਰਨ ਦੀ ਗੱਲ ਸੀ ਉੱਥੇ ਦੀ ਉੱਥੇ ਰਹਿ ਗਈ ਤੇ ਉਸ ਤੋਂ ਬਾਅਦ ਫਿਰ ਅਜੇ ਤੱਕ ਸ਼ੁਰੂ ਨਹੀਂ ਹੋ ਸਕੀ। ਲੇਕਿਨ ਇਹ ਦੋਸਤੋ ਗੱਲ ਪੱਕੀ ਹੈ ਕਿ ਜੇਕਰ ਇਸ ਤਰ੍ਹਾਂ ਦੀ ਭਰਤੀ ਅੱਗੇ ਨਹੀਂ ਹੁੰਦੀ ਤਾਂ ਇਹਨਾਂ ਦੋਨਾਂ ਸੰਸਥਾਵਾਂ ਦੀ ਜਿਹੜੀ ਹਾਲਤ ਹੈ ਇਹ ਹੋਰ ਵੀ ਖਸਤਾ ਹੋ ਸਕਦੀ ਹੈ, ਜਿਸ ਕਰਕੇ ਇਸ ਵੇਲੇ ਜਿਹੜਾ ਮੰਤਰਾਲਾ ਹੈ ਉਸ ਨੂੰ ਇਸ ਤੇ ਫੌਰਨ ਐਕਸ਼ਨ ਦੇ ਲੈਣ ਦੀ ਲੋੜ ਹੈ ਔਰ ਜਲਦੀ ਜਲਦੀ ਜਾਗਣ ਦੀ ਲੋੜ ਹੈ ਕਿ ਜਿਹੜੀਆਂ ਖਾਲੀ ਪਈਆਂ ਜਿਹੜੀਆਂ ਵੈਕੈਂਸੀਆਂ ਨੇ, ਪੋਸਟਾਂ ਨੇ, ਉਹ ਭਰੀਆਂ ਜਾਣ।
ਹਾਲਾਂਕਿ ਬੇਸ਼ੱਕ ਮੰਤਰਾਲਾ ਤੇ ਜਿਹੜੇ ਵਿਭਾਗ ਹੈ, ਉਹ ਕੈਜ਼ੂਅਲ ਰੱਖ ਕੇ, ਕੰਟਰੈਕਟ ਤੇ ਰੱਖ ਕੇ ਇਹੋ ਜਿਹੇ ਜਿਹੜੇ ਕੰਮ ਚਲਾਊ ਹੈ, ਉਹ ਕਰ ਰਹੇ ਨੇ ਕਿ ਕੰਮ ਚਲਾਊ ਜਿਹੜੇ ਪਲੈਨਿੰਗ ਹੈ, ਉਸ ਦੇ ਨਾਲ ਕੰਮ ਚਲਾਇਆ ਜਾ ਰਿਹਾ ਹੈ ਕਿ ਜਿੱਥੇ ਲੋੜ ਹੁੰਦੀ ਹੈ, ਉੱਥੇ ਉਸ ਬੰਦੇ ਨੂੰ ਰੱਖ ਲਿਆ ਜਾਂਦਾ ਹੈ। ਫਿਰ ਉਹ, ਪਰ ਇਸ ਤੋਂ ਦੇਖੋ, ਇਹ ਗੱਲ ਤਾਂ ਸਾਫ਼ ਸਪਸ਼ਟ ਹੈ ਕਿ ਜੇ ਇਸ ਤਰ੍ਹਾਂ ਤੁਸੀਂ ਕੁੱਲ ਕੁਝ ਕੰਮ ਚਲਾਉਣ ਦੇ ਲਈ ਰੋਜ਼ਗਾਰ ਦਿਓਗੇ, ਤਾਂ ਜਿਹੜਾ ਰੋਜ਼ਗਾਰ ਲੈਣ ਵਾਲਾ ਹੈ, ਉਹਦਾ ਵੀ ਕੋਈ ਦਿਲਚਸਪੀ ਨਹੀਂ ਬਣਦੀ, ਕਿਉਂਕਿ ਉਹਨੂੰ ਨਹੀਂ ਪਤਾ ਹੁੰਦਾ ਕਿ ਇਹ ਰੋਜ਼ਗਾਰ ਕਦੋਂ ਤੱਕ ਹੈ। ਇਸ ਕਰਕੇ ਇਹੋ ਜਿਹੇ ਜਿਹੜੇ ਮਹਿਕਮੇ ਨੇ, ਜਿਨ੍ਹਾਂ ਨੇ ਲੋਕਾਂ ਦੀ ਸੇਵਾ ਕਰਨੀ ਹੁੰਦੀ ਹੈ, ਉਹ ਸਰਕਾਰ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਲੋਕਾਂ ਤੱਕ ਪਹੁੰਚਾਉਣੀਆਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਭਰਤੀ ਹੋਣੀ ਜ਼ਰੂਰੀ ਹੈ ਔਰ ਇਹ ਜਿੰਨੀ ਜਲਦੀ ਹੋ ਸਕੇ ਕੀਤੀ ਜਾਵੇ, ਤਾਂ ਜੋ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਇਹਨਾਂ ਦੋਨਾਂ ਸੰਸਥਾਵਾਂ ਲਈ, ਆਲ ਇੰਡੀਆ ਰੇਡੀਓ ਲਈ ਵੀ ਔਰ ਦੂਰਦਰਸ਼ਨ ਲਈ ਵੀ ਸੁਨਹਿਰਾ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਫਿਰ ਆਪਣੀ ਜਿਹੜੀ ਖੋਈ ਹੋਈ ਇਹਨਾਂ ਦੀ ਹੈਸੀਅਤ ਆ, ਸ਼ਾਨੋ ਸ਼ੌਕਤ ਹੈ, ਇਹ ਕਾਇਮ ਕਰ ਸਕਣ, ਤਾਂ ਜੋ ਪ੍ਰੋਗਰਾਮ ਵੀ ਅੱਛੇ ਬਣਨ ਔਰ ਲੋਕਾਂ ਦੇ ਜਿਹੜਾ ਵਿਊਅਰਸ਼ਿਪ ਹੈ, ਉਹ ਵੀ ਵਧੇ। ਹੁਣ ਬੇਸ਼ੱਕ ਆਪਾਂ ਨੈੱਟ ਤੇ ਤਾਂ ਕਹਿ ਸਕਦੇ ਹਾਂ ਕਿ ਸਾਡੀ ਕਵਰੇਜ ਜਿਹੜੀ ਆ ਪੂਰੇ ਦੇਸ਼ ਦੇ ਵਿੱਚ 90% ਹੈ, ਪਰ ਲੋਕ ਦੇਖਦੇ ਕਿੰਨੇ ਨੇ, ਇਹ ਸਾਰਿਆਂ ਨੂੰ ਹੀ ਪਤਾ ਹੈ। ਇਸ ਕਰਕੇ ਇਸ ਨੂੰ ਸੁਧਾਰਨ ਦੀ ਬਹੁਤ ਲੋੜ ਹੈ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੰਤਰਾਲਾ ਔਰ ਵਿਭਾਗ ਇਸ ਤੇ ਕੋਈ ਐਕਸ਼ਨ ਲੈ ਕੇ ਕੰਮ ਕਰਨਗੇ ਔਰ ਆਉਣ ਵਾਲਾ ਜਿਹੜਾ ਸਮਾਂ ਹੈ, ਉਹ ਇਹਨਾਂ ਸੰਸਥਾਵਾਂ ਦੇ ਲਈ ਵਧੀਆ ਹੋਵੇਗਾ। ਤਦ ਤੱਕ ਲਈ ਸਤਿ ਸ੍ਰੀ ਅਕਾਲ।